ਸ਼੍ਰੀ ਦੁਰਗਾ ਚਾਲੀਸਾ। ਨਮੋ ਨਮੋ ਦੁਰਗੇ ਸੁਖ ਕਰਨੀ, ਨਮੋ ਨਮੋ ਅੰਬੇ ਦੁਖ ਹਰਨੀ। ਨਿਰੰਕਾਰ ਹੈ ਜੋਤੀ ਤੁਮਾਰੀ, ਤੇਹੁ ਲੋਕ ਫੈਲੀ ਉਜਾਰੀ। ਛੰਛ ਲਟਾਟ ਮੁਖ ਮਹਾ ਵਿਸ਼ਾਲਾ, ਨੇਤਰ ਲਾਲ ਭਰਕੁਟੀ ਵਿਕਰਾਲਾ। ਰੂਪ ਮਾਤ ਕੋ ਅਧਿਕ ਸੁਹਾਵੇ, ਦਰਸ਼ ਕਰਤ ਜਨ ਅਤਿ ਸੁਖ ਪਾਵੇ। ਤੁਮ ਸੰਸਾਰ ਸ਼ਕਤੀ ਲਜ ਕੀਨਾ, ਪਾਲਨ ਹਿਤ ਅਨ ਧਨ ਦੀਨਾ। ਅੰਨਪੂਰਨਾ ਹੋਈ ਜਗਪਾਲਾ, ਤੁਮਹੀ ਆਦਿ ਸੁੰਦਰੀ ਬਾਲਾ। ਪ੍ਰਹਲਾਦ ਕਾਲ ਸਭ ਨਾਸ਼ਨ ਹਾਰੀ, ਤੁਮ ਗੌਰੀ ਸ਼ਿਵ ਸ਼ੰਕਰ ਪਿਆਰੇ। ਸ਼ਿਵ ਜੋਗੀ ਤੇਰੇ ਗੁਣ ਗਾਵੇ, ਬ੍ਰਹਮਾ ਵਿਸ਼ਨੂੰ ਤੁਮੈ ਨਿਤ ਧਿਆਵੇ। ਰੂਪ ਸਰਸਵਤੀ ਕਾ ਤੁਮ ਧਾਰਾ, ਦੇ ਸੁਬੁਧੀ ਰਿਸ਼ੀ ਮੁਨਿ ਨਉ ਬਾਰਾ। ਧਰੋ ਰੂਪ ਨਰਸਿੰਘ ਕੋ ਅੱਬਾ, ਪ੍ਰਗਟ ਭਈ ਫਾੜ ਕੇ ਖੱਬਾ। ਰਾਖਸ਼ ਕਰ ਪ੍ਰਹਲਾਦ ਬਚਾਓ, ਹਰਨਾਕਸ਼ ਕੋ ਸੁਰਗ ਪਠਾਓ। ਲਕਸ਼ਮੀ ਰੂਪ ਧਰੋ ਜੁਗ ਮਾਹੇ, ਸ਼੍ਰੀ ਨਰੈਣ ਅੰਗ ਸਮਾਹੇ। ਸੀਰ ਸਿਧੂ ਕੇ ਕਰਤ ਬਿਲਾਸਾ, ਦਜਾ ਸਿੰਧੂ ਦੀਜੈ ਮਨ ਆਸਾ। ਹਿੰਗਲਾਜ ਮੈਂ ਤੁਮਹਿ ਭਵਾਨੀ, ਮਹਿਮਾ ਅਮਿਤ ਨਾ ਜਾਤ ਬਖਾਨੀ। ਮਾਤ ਕੀ ਤੂੰ ਮਾਵਤੀ ਮਾਤਾ, ਭੁਵਨੇਸ਼ਵਰ ਬੰਗਲਾ ਸੁਖ ਦਾਤਾ। ਸ਼੍ਰੀ ਭੈਰਵ ਤਾਰਾ ਜਗਤਾਰਨ, ਛਤਰਪਾਲ ਭਵ ਦੁਖ ਨਿਵਾਰਨ। ਕੇਰ ਹੈ ਵਾਹਨ ਸੁਹਉ ਭਵਾਨੀ, ਲੰਗੂਰ ਵੀਰ ਚਲਤ ਅਗਵਾਨੀ। ਕਰ ਮੈਂ ਖੱਪਰ ਖੜਕ ਵਿਰਾਜੇ, ਜਾ ਕੋ ਦੇਖ ਕਾਲ ਡਰ ਭਾਜੇ। ਸੋਹੇ ਅਸਤਰ ਔਰ ਤ੍ਰਿਸ਼ੂਲਾ, ਜਾਤੇ ਉਠਤ ਸ਼ਤਰੂ ਹੈ ਜਸ਼ੂਲਾ। ਨਗਰ ਕੋਟ ਮੈਂ ਤੁਮਹਿ ਵਿਰਾਜਤ, ਤੇਹੁ ਲੋਕ ਮੈਂ ਡੰਗਾ ਬਾਜਤ। ਸੁਭ ਨਿਸੁਭ ਦਾਨਵ ਤੁਮ ਮਾਰੇ, ਰਕਤ ਬੀਜ ਸ਼ੰਖਨ ਸਹਾਰੇ। ਮਹਿਸ਼ਾਸੁਰ ਨਿਰਪ ਅਤਿ ਅਭਿਮਾਨੀ, ਜਿਹੁ ਕਾਇ ਮੈਂ ਭਾਰ ਮਹਿ ਅਕਲਾ ਜਿਹੁ ਕਾਇ ਭਾਰ ਮਹਿ ਅਕਲਾਨੀ। ਰੂਪ ਕਰਾਲ ਕਾਲ ਕਾ ਧਾਰਾ, ਸੇਨ ਸਹਿ ਤੁਮ ਤੈ ਸਹਾਰਾ। ਪਰੇ ਗਾਢ ਸੰਤਨ ਪਰ ਜਬ ਜਬ ਪਈ ਸਹਾਇ ਤੁਮ ਪਈ ਸਹਾਇ ਮਾਤ ਤੁਮ ਤਬ ਤਬ। ਅਮਰਪੁਰੀ ਅਰ ਬਾਸਵ ਲੋਕਾ, ਤਬ ਮਹਿਮਾ ਸਭ ਕੈ ਅਸ਼ੋਕਾ। ਜਵਾਲਾ ਮੈਂ ਹੈ ਜੋਤੀ ਤੁਮਾਰੀ, ਤੁਮੈ ਸਦਾ ਪੂਜੇ ਨਰ ਨਾਰੀ। ਪ੍ਰੇਮ ਭਗਤ ਸੇ ਜੋ ਜਸ ਗਾਵੇ, ਦੁਖ ਦਰਦ ਨਿਕਟ ਨਹੀਂ ਆਵੇ। ਧਿਆਵੇ ਤੁਮੈ ਜੋ ਨਰ ਮਨ ਲਾਈ, ਜਨਮ ਮਰਨ ਤਾ ਕੋ ਛੁਟ ਜਾਈ। ਜੋਗੀ ਸੁਰ ਮੁਨਿ ਕਹਿਤ ਪੁਕਾਰੀ, ਜੋਗਨ ਹਉ ਬਿਨ ਸ਼ਕਤੀ ਤੁਮਾਰੀ। ਸ਼ੰਕਰ ਆਚਰਜ ਤਪ ਕੀਨੋ, ਕਾਮ ਕ੍ਰੋਧ ਜੀਤ ਸਭ ਲੀਨੋ। ਨਿਸ ਦਿਨ ਧਿਆਨ ਨਿਸ ਦਿਨ ਧਿਆਨ ਧਰੋ ਸ਼ੰਕਰ ਕੋ, ਕਾਹੂ ਕਾਲ ਨ ਸਿਮਰੋ ਤੁਮ ਕੋ। ਸ਼ਕਤੀ ਰੂਪ ਕੋ ਮਰਮ ਨ ਪਾਇਓ, ਸ਼ਕਤੀ ਗਈ ਤਬ ਮਨ ਪਛਤਾਇਓ। ਸ਼ਰਨਾਗਤ ਓਹੀ ਕਰਤ ਬਖਾਨੀ, ਜੈ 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 ਜਗਦੰਬ ਭਵਾਨੀ। ਭਈ ਪਰਸਨ ਆਏ ਜਗਦੰਬਾ, ਦਈ ਸ਼ਕਤੀ ਨਹਿ ਕੀਨ ਵਿਲੰਬਾ। ਮੋ ਕੋ ਮਾਤ ਕਸ਼ਟ ਅਤਿ ਕੇਰੋ, ਤੁਮ ਬਿਨ ਕੌਣ ਹਰੇ ਦੁਖ ਮੇਰੋ।
ਆਸ਼ਾ ਤ੍ਰਿਸ਼ਨਾ ਨਿਪਟ ਸਤਾਵੇ, ਰਿਪੁ ਮੂਰਖ ਮੋਹ ਅਤਿ ਡਰ ਪਾਵੇ। ਸ਼ਤਰੂ ਨਾਸ਼ ਕੀਜੇ ਮਹਾਰਾਣੀ, ਸਿਮਰੋ ਏਕ ਚਿਤ ਤੁਮੈ ਭਵਾਨੀ। ਕਰੋ ਕਿਰਪਾ ਹੇ ਮਾਤ ਦਿਆਲਾ, ਰਿੱਧੀ ਸਿੱਧੀ ਹੈ ਕਰਹੁ ਨਿਹਾਲਾ। ਜਬ ਲਗ ਜਿਉ ਦਜਾ ਫਲ ਪਾਓ, ਤੁਮਰੋ ਜਸ ਮੈਂ ਸਦਾ ਸੁਨਾਓ। ਦੁਰਗਾ ਚਾਲੀਸਾ ਜੋ ਨਰ ਗਾਵੇ, ਸਭ ਸੁਖ ਭੋਗ ਪਰਮ ਪਦ ਪਾਵੇ। ਦੇਵੀ ਦਾਸ ਸ਼ਰਨ ਜਿਨ ਜਾਨੀ, ਕਰੋ ਕਿਰਪਾ ਜਗਦੰਬ ਭਵਾਨੀ। ਦੇਵੀ ਦਾਸ ਸ਼ਰਨ ਜਿਨ ਜਾਨੀ, ਕਰੋ ਕਿਰਪਾ ਜਗਦੰਬ ਭਵਾਨੀ। ਜੈ ਜੈ ਮੇਰੀ ਦੁਰਗੇ ਮਾਂ, ਜੈ ਜੈ ਮੇਰੀ ਸ਼ੇਰਾਂ ਵਾਲੀ ਮਾਂ।